ਇਹ ਪ੍ਰਕਾਸ਼ ਹਮਾਰਾ ਭਯੋ ਪਤਨਾ ਸ਼ਹਿਰ ਵਿਖੇ ਪਹੁੰਚ ਲਿਓ ਕਿਰਪਾ ਕੀਤੀ 5 ਸਾਲ ਦੀ ਉਮਰ ਤੱਕ ਜੰਗ ਦੀ ਅਰੰਭਤਾ ਕਰਨੀ ਘੜੇ ਕੱਟੇ ਭੰਨੇ ਫੇਰ ਤੀਰ ਮਾਰ ਕੇ ਗਾਗਰਾਂ ਭੰਨਣੀਆਂ ਸੱਪਾਂ ਦੀ ਕਲਿਆਣ ਉਹਨਾਂ ਗਾਗਰਾਂ ਵਿੱਚੋਂ ਕਰਨੀ ਸੋ ਮੋਹ ਦਾ ਤਿਆਗ ਕਰਾਉਣਾ ਮਾਇਆ ਤੋਂ ਖਾਲਸੇ ਨੂੰ ਬਚਣ ਵਾਸਤੇ ਆਪਣੇ ਕੰਨ ਲਾ ਕੇ ਨਦੀ ਵਿੱਚ ਸੁਧਣੇ ਰਾਣੀ ਮੈਣੀ ਦੀ ਭਾਵਨਾ ਪੂਰੀ ਕਰਨ ਵਾਸਤੇ ਬਾਣ ਲੀਲਾ ਕਰਦੇ ਉਹਦੀ ਗੋਦੀ ਵਿੱਚ ਬੈਠ ਕੇ ਪੁੱਤਰ ਭਾਵਨਾ ਪੂਰੀ ਕਰਨੀ ਸੋ ਖਾਲਸਾ ਜੀ ਬਾਣ ਲੀਲਾ ਕਰਦੇ ਬੱਚਿਆਂ ਦੀ ਤਰ੍ਹਾਂ ਰਾਜ ਨੂੰ ਦੰਧੀਆਂ ਚੜਾ ਕੇ ਉਹਨੂੰ ਚੜਾਉਣਾ ਤੇ ਬੱਚਿਆਂ ਨੂੰ ਨਾਲ ਲੈ ਕੇ ਫੌਜ ਬਣਾਉਣੀ ਜਿਵੇਂ ਅੱਜ ਕੱਲ ਫੌਜਾਂ ਬਣਾਈਆਂ ਜਾਂਦੀਆਂ ਐ ਐਸੇ ਕੰਮ ਕਰਨੇ ਸਤਿਗੁਰੂ ਚੋਦੀ ਪ੍ਰੀਤ ਗੁਰੂ ਤੇਗ ਬਹਾਦਰ ਪਹਿਲਾਂ ਉੱਥੋਂ ਵਾਪਸ ਆਉਂਦੇ ਆ ਕਾਲਸੀ ਵਿੱਚ ਗੰਗਾ ਪ੍ਰਗਟ ਕਰਨੀ ਮਾਤਾ ਨੂੰ ਸ਼ਰਾਨ ਕਰੋਣ ਵਾਸਤੇ ਫਿਰ ਅਨੰਦਪੁਰ ਸਹਿ ਪਹੁੰਚਣਾ ਛੋਟੀ ਜਿਹੀ ਉਮਰ ਵਿੱਚ ਇਹਨਾਂ ਅੱਜ ਦੇ ਅਕਰਤ ਕਾਣ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਆਪਣੇ ਪਿਤਾ ਨੂੰ ਸਿੱਖ ਦੇਣ ਵਾਸਤੇ ਦਿੱਲੀ ਭੇਜਣਾ ਤਿਲਕ ਜੰਨੂ ਦੀ ਰਾਖੀ ਕਰਨ ਵਾਸਤੇ ਪ੍ਰੇਰਣਾ ਕਰਨੀ ਫਿਰ ਛੋਟੀ ਜਿਹੀ ਅਵਸਥਾ ਵਿੱਚ ਗੁਰਤਾ ਗੱਦੀ ਦੇ ਮਾਲਕ ਬਣਨਾ ਗੁਰਤਾ ਗੱਦੀ ਦੇ ਮਾਲਕ ਬਣ ਕੇ ਖਾਲਸਾ ਜੀ ਆਪਣੇ ਪਿਤਾ ਦਾ ਅਸੀਸ ਲੈ ਕੇ ਭਾਈ ਜੈਤਾ ਜੀ ਦੁਆਰਾ ਸੰਸਕਾਰ ਕਰਕੇ ਰੰਗਰੇਟੇ ਗੁਰੂ ਕੇ بیٹے ਕਹਿ ਕੇ ਤੇ ਸੰਸਕਾਰ ਦੇ ਟਾਈਮ ਤੇ ਅੰਗਿੱਠੇ ਦੇ ਦੂਜੇ ਪਾਸੇ ਹੋ ਕੇ ਆਪਣੇ ਪਿਤਾ ਦਾ ਹੱਕ ਲੈਣ ਵਾਸਤੇ ਦਿੱਲੀ ਦੀ ਖਬਰ ਸੁਣ ਕੇ ਉਹ ਤੋਂ ਦੀ ਕੈਰਤਾ ਸੁਣ ਕੇ ਬੀੜਾਸ ਵਿਚ ਆ ਕੇ ਬਚਨ ਕਹਿਣੇ ਕਿ ਅੱਜ ਹਜ਼ਾਰਾਂ ਦੀ ਸੈਂਕੜਿਆਂ ਦੀ ਗਿਣਤੀ ਵਿੱਚੋਂ ਕੌਲਾ 100 ਸਿੱਖਾਂ ਦਾ ਘਰ ਹੈ ਦਿੱਲੀ ਵਿੱਚ ਸੋ ਉਹਨਾਂ ਨੇ ਕੈਰਤਾ ਕੀਤੀ ਹੈ ਸਾਡੇ ਪਿਤਾ ਨੂੰ ਪਰਗਟਾ ਸਹਿਤ ਹੋ ਕੇ ਸਤਕਾਰ ਨਹੀਂ ਕੀਤਾ ਲੋਕਿ ਭਾਵੇਂ ਭਾਈ ਲੱਖੀ ਸ਼ਾਹ ਮੁੰਜਾਰੇ ਵਰਗੇ ਸੇਵਾ ਕੀਤੀ ਐ ਪਰ ਅਸੀਂ ਐਸਾ ਖਾਲਸਾ ਪੈਰਾ ਕਰਾਂਗੇ ਜਿਹੜਾ ਲੱਖਾਂ ਵਿੱਚ ਫੜੇੜਾ ਪਤਾ ਲੱਗੇਗਾ ਦੱਸਣ ਦੀ ਲੋੜ ਨਹੀਂ ਪਵੇਗੀ ਔਰ ਅੱਜ ਫੇਰ ਬੜ ਕਿਸਮਤੀਆਂ ਨਿਸ਼ਾਨੀਆਂ ਸਾਹਮਣੇ ਆ ਰਹੀਆਂ ਕਰਪਾਨਾਂ ਵੀ ਪਾਈਆਂ ਕਸ਼ਹਰੇ ਵੀ ਪਾਇਆ ਪਰ ਕਰਪਾਨਾਂ ਥੱਲੇ ਦੀ ਰਾਤ ਨੂੰ ਸਰਾਹਣ ਤੇ ਕਿੱਲੀ ਤੇ ਰਾਤ ਨੂੰ ਗੰਦੀਆਂ ਨਾਲੀਆਂ ਵਿੱਚ ਦਿਖਣਾ ਬੁਰੀਆਂ ਹਾਲਤਾਂ ਹੋ ਰਹੀਆਂ ਪਰ ਚੋਟੀਪ੍ਰੀਤ ਨੇ ਐਸਾ ਖਾਲਸਾ ਨਵੀਂ ਪੈੜਾ ਕੀਤਾ ਮਹਾਰਾਜ ਦਾ ਕੰਡਰ ਜਵਲਾ ਖਾਲਸਾ ਰਹੇ ਨਿਆਰਾ ਤਾਵਲਾ ਤੇਜ ਦੀਓ ਮੈਂ ਸਾਰਾ ਖਾਲਸਾ ਖਾਸ ਕਹਾਵਾ ਸੋਈ ਜਾ ਕੇ ਹਰਦਾ ਧਰਮ ਨਾ ਹੋਈ ਉਹਦਾ ਨਾਮ ਦਾ ਖਾਲਸਾ ਜੀ ਖਾਲਸਾ ਤੇ ਸਾਨੂੰ ਤਾਂ ਇਹੀ ਭਰਮ ਹੈ ਅਮਰਤ ਛਕੀਏ ਕਿੱਥੋਂ ਛਕੀਏ ਅਮਰਤ ਛਕੀਏ ਨਾ ਛਕੀਏ ਖੰਡੇ ਦਾ ਛਕੀਏ ਕੰਨਾ ਮੰਨਾ ਗੁਰੂ ਵਾਲਾ ਤੋਂ ਛਕੀਏ ਸਤ ਗੁਰੂ ਨੂੰ ਮੰਨਿਏ ਜੰਡ ਨੂੰ ਸੰਹੂਰ ਛਕੀਏ ਇਹ ਭਾਰਮੀ ਨਹੀਂ ਸਾਨੂੰ ਛੱਡ ਦੇ ਖਾਸ ਤੇ ਅਸੀਂ ਕਿੱਥੇ ਬਣ ਗਏ ਪਰ ਕਲਗੀਧਰ ਨੇ ਖਾਲਸਾ ਪੈਦਾ ਕੀਤਾ ਨਿਰੰਡਰਤਾ ਸਹਿਤ ਵਚਨ ਪੂਰੇ ਕੀਤੇ ਬਾਤਾਂ ਪਿਆਰ ਕੀਤਾ ਮਠਾਸ ਭਰੀ ਪਾਣੀ ਪਾ ਕੇ ਸੀਤਲਤਾ ਭਰੀ ਖੰਡਾ ਖੜਕਾ ਕੇ ਵੀਰਤਾ ਭਰੀ ਬਾਣੀਆਂ ਪੜ ਕੇ ਬ੍ਰਹਮ ਗਿਆਨ ਦੀ ਦਾਤ ਬਖਸ਼ੀ ਅਕਾਗਰਤਾ ਬਖਸ਼ੀ ਖੰਡੇ ਦੀ ਧਾਰ ਦੁਆਰਾ ਖਾਲਸਾ ਜੀ ਆਪਣਾ ਹੱਕ ਲੈਣ ਦੀ ਸਿੱਖਿਆ ਬਖਸ਼ੀ ਤੋਂ ਖੰਡਾ ਦੂਜੇ ਪਾਸੇ ਨੂੰ ਪ੍ਰੇਰਣ ਦੇ ਟਾਈਮ ਤੇ ਆਪਣਾ ਦੇ ਤਿਆਗ ਕਰਨ ਦੀ ਸਿੱਖਿਆ ਦਿੱਤੀ ਆਪਣੇ ਵੱਲ ਨੂੰ ਖੰਡਾ ਖਿੱਚਣ ਤੇ ਗੁਨਾ ਦੇ ਧਾਰਨ ਕਰਨ ਦੀ ਸਿੱਖਿਆ ਦਿੱਤੀ ਇਹ ਗੁਣ ਬਖਸ਼ਿਸ਼ ਕੀਤੀ ਪੰਜਾਕਾਰਾਂ ਦੀ ਰਹਿਤ ਬਖਸ਼ੀ ਕਿਉਂ ਬੱਜਰ ਕਰਤਾ ਦਾ ਤਿਆਗ ਕਰਾਇਆ ਪੰਜਾਕਾਰਾਂ ਦੀ ਰਹਿਤ ਬਖਸ਼ ਕੇ ਉਹਨਾਂ ਤੋਂ ਧਾਰਨ ਦੀ ਸਿੱਖਿਆ ਦਿੱਤੀ ਫਿਰ ਪੰਜਾ ਪਿਆਰ ਤੋਂ ਆਪ ਅਮਰ ਸੇਖਾ ਗੁਰੂ ਚੇਲੇ ਦੀ ਸੰਧੀ ਜੋੜੀ ਇਹ ਕਿਰਪਾਲਤਾ ਕੀਤੀ ਹੈ ਪਰ ਇਸ ਕਿਰਪਾਲਤਾ ਕਰਨ ਤੋਂ ਪਹਿਲਾਂ ਭਗਾਣੀ ਦਾ ਜੰਗ ਕਰਕੇ ਭਾਈ ਨੰਦ ਚੰਦ ਵਾਰਿਆਂ ਨੂੰ ਸੰਬੋਲ ਦੇ ਕੇ ਪੀਵ ਚੰਦਰ ਰਾਜ ਦੀ ਲੜਕੀ ਦੇ ਵਿਆਹ ਤੇ ਭੇਜਣਾ ਉਹਨਾਂ ਨੇ ਬੇਈਮਾਨ ਹੋਣਾ ਭਾਈ ਨੰਦਕੰਦਰੇ ਵਾਪਸ ਆਉਣਾ ਉਹਨਾਂ ਨੇ ਦੰਦ ਖੱਟੇ ਕਰਨੇ ਤੇ ਨਗੌਰ ਦੇ ਵਿੱਚ جنگ ਹੋਣਾ ਪਹਿਲੂਰੀਏ ਵਰਗਿਆਂ ਨੂੰ ਚੰਗੀ ਤਰ੍ਹਾਂ ਸ਼ਿਕਾਸ ਦੇਣੀ ਉਹਦੋਂ ਪਿੱਛੋ ਖਾਲਸਾ ਜੀ ਇਹ ਅਮਰਤ ਦੀ ਤਿਆਰੀ ਹੁੰਦੀ ਹੈ ਅਮਰਤ ਦੀ ਤਿਆਰੀ ਕਰਕੇ ਚਿੜੀਆਂ ਤੋਂ ਬਾਹਰ ਕਢਾ ਕੇ ਖਾਲਸੇ ਦੀ ਕੈਰਤਾ ਦੂਰ ਕਰਕੇ ਖਾਲਸੇ ਰੂਪ ਰਖਸ਼ ਕਰਕੇ ਕਿਉਂਕਿ ਬ੍ਰਿਟਿਸ਼ ਨੇ ਫੌਜ ਤਿਆਰ ਕੀਤੀ ਰਣਜੀਤ ਨਗਾਰਾ ਬਣਾਇਆ ਰੰਜੀਤ ਨਗਾਰਾ ਬਣਾਉਣ ਤੋਂ ਕੁਝ ਡਰਪੋਕਾਂ ਨੇ ਮਾਤਾ ਕੇ ਬੇਨਤੀ ਕੀਤੀ ਪਿਤਾ ਨੇ ਉੱਤਰ ਦਿੱਤਾ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੀ ਮਾਤਾ ਜੀ ਨੂੰ ਮਾਤਾ ਜੀ ਜਿਨ੍ਹਾਂ ਦਾ ਤੁਸੀਂ ਸਾਨੂੰ ਭੈਰ ਦਿੰਦੇ ਹੋ ਅਸੀਂ ਕੋਈ ਕਨੀਬ ਨਹੀਂ ਹਾਂ ਅਸੀਂ ਕੋਈ ਖੁਸਰੇ ਨਹੀਂ ਹਾਂ ਅਸੀਂ ਅਕਾਲ ਪੁਰਖ ਦੇ ਪੁੱਤਰ ਹਾਂ ਖਾਲਸਾ ਅਕਾਲ ਪੁਰਖ ਦੀ ਫੌਜ ਅਸੀਂ ਸਾਹ ਦਿੱਤਾ ਹੈ ਜਿੰਗਣ ਕੇ ਨਾਲ ਲੋਕਾਂ ਤੋਂ ਹੱਕ ਲਵਾਂਗੇ ਫਿਰ ਉਹਨਾਂ ਨੇ ਸਤ ਗੁਰੂ ਦੇ ਚਰਨਾਂ ਵਿੱਚ ਆਉਣਾ ਮੁਆਫੀਆਂ ਮੰਗਣੀਆਂ ਪਹਾੜੀਏ ਰਾਜਿਆਂ ਨੇ ਗੁਰੂ ਸਾਹਿਬ ਨੇ ਇਹਨਾਂ ਦੀ ਝੂਠੀ ਇਸ ਸੌ ਨੂੰ ਸਿੱਧ ਕਰਨ ਸੋਏ ਜਿਹਾ ਤਾਰਾਂ ਵਾਲੇ ਵਸਤਰ ਪਹਿਲਾਂ ਗੂਨਾ ਭਰ ਕੇ ਟੁੱਟੇ ਫੁੱਟੇ ਵਸਤੂਆਂ ਦੀਆਂ ਲੱਦ ਕੇ ਖਜ਼ਾਨੇ ਦਾ ਰੂਪ ਦੇ ਕੇ ਉਹ ਤੋਂ ਬਾਹਰ ਕੱਢਣਾ ਉਹਨਾਂ ਨੇ ਲੁੱਟੜ ਪਾਣਾ ਤੁਰਕਾਂ ਨੇ ਕੁਰਾਨ ਦੀ ਸੌਖਾ ਦੀ ਇਹਨਾਂ ਟੋਪੀਆਂ ਵਾਲਿਆਂ ਨੇ ਆਪਣੀ ਮਾਂ ਗਊ ਦੀ ਸੌਖਾ ਦੀ ਫੇਰ ਮੁੱਕੜ ਗਏ ਸਤਿਗੁਰੂ ਨੇ ਖਾਲਸੇ ਨੂੰ ਕਹਿਆ ਖਾਲਸਾ ਜੀ ਕੇਵਲ 8 ਦਿਨ ਕੱਟ ਲਓ ਦਿੱਲੀ ਦਾ ਤਖਤ ਵੀ ਦੁਨੀਆ ਦਾ ਤਖਤ ਮਖਸ਼ ਦੇਵਾਂਗੇ ਪਰ ਭੁੱਖ ਦੇ ਦੁੱਖੋਂ ਤੰਗ ਹੋ ਕੇ ਖਾਲਸਾ ਨੇ ਮਾਤਾ ਨੂੰ ਬੇਨਤੀ ਕਰਕੇ ਸਤਿਗੁਰੂ ਅਗੇ ਹੱਥ ਜੋੜਨੇ ਸੱਚੇ ਪਾਤਸ਼ਾਹ ਨੇ ਕਹਣਾ ਬਦਾਵਾ ਲਿਖੋ ਬਦਾਵਾ ਲੈ ਕੇ ਖਾਲਸਾ ਜੀ ਖਾਲਸੇ ਨੇ ਨਿਕਲਣਾ 700 ਨੇ ਸਰਸੇ ਵਿੱਚ ਰੁੜ ਜਾਣਾ ਜੋਤੀ ਪ੍ਰੀਤ ਨੇ ਆਨੰਦਪੁਰ ਦਾ ਕਿਲਾ ਛੱਡ ਕੇ ਨਰਮੋਹ ਗੜ੍ਹ ਕਿਲੇ ਤੇ ਪਹੁੰਚ ਕੇ ਦਸਾਰਾ ਆਪਣਾ ਸਿਰ ਤੋਂ ਲਾ ਕੇ ਕੰਗਾ ਕਰਨ ਕੰਗਾ ਕਰਨ ਤੇ ਟਾਈਮ ਤੇ ਤੁਰਕਾਂ ਨੇ ਧੋਪ ਚਲਵਣੀ ਧੋਪ ਚਲਾਉਣ ਦੇ ਟਾਈਮ ਤੋਂ ਜੋਤੀ ਪ੍ਰੀਤਨ ਦੀ ਬੱਤ ਤੋਂ ਨਹੀਂ ਸੱਚੇ ਪਾਤਸ਼ਾਹ ਨੇ ਉਸੇ ਵੇਲੇ ਤੀਰ ਸਿੰਧ ਕੇ ਚਲਾ ਕੇ ਧੋਪ ਚੀ ਨੂੰ ਮਾਰ ਕੇ ਦਸਤ ਨੂੰ ਭੇਜਣਾ ਸੀਸ ਤੇ ਦਸਾਰਾ ਸੁਗਾ ਕੇ ਸਰਸੇ ਪਹੁੰਚਣਾ ਸਰਸੇ ਪਹੁੰਚ ਕੇ ਖਾਲਸਾ ਜੀ ਤੁਰਕਾਂ ਨਾਲ ਜੰਗ ਕਰਨਾ ਆਪ ਸਰਸਾ ਪਾਰ ਕਰਕੇ ਅੰਮ੍ਰਿਤਸਰ ਦੀ ਵਾਰ ਦਾ ਕੀਰਤਨ ਕਰਨ ਜਿਹੜੇ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਨੂੰ ਆਪਾਂ ਅੱਜ ਹਰੀਦਾਨ ਕਹਿੰਨੇ ਪਛੜੀਆਂ ਤਰਣੀਆਂ ਕਹਿੰਨੇ ਆ ਗੁਰੂ ਸਾਹਿਬ ਨੇ ਉਹ ਰਗਰੇਟੇ ਕਾ ਕੇ ਛਾਤੀ ਨਾਲ ਲਾਇਆ ਉਹ ਬਾਬਾ ਜੀਵਨ ਸਿੰਘ ਜਿਹੜੇ ਸਤਪੁਰ ਤੇਗ ਬਾਦਰ ਸਾਹਿਬ ਦਾ ਸੀਸ ਲਿਆਏ ਉਹਨਾਂ ਨੇ ਸਰਸਾ ਤੇ ਸ਼ਹੀਦੀ ਪਾਉਣੀ ਬਾਬਾ ਅਜੀਤ ਸਿੰਘ ਜੀ ਨੇ ਘੇਰੇ ਵਿੱਚ ਆਉਣਾ ਉਹਦੇ ਸਿੰਘ ਨੂੰ ਭੇਜ ਕੇ ਬਾਬਾ ਅਜੀਤ ਸਿੰਘ ਨੂੰ ਜੰਗ ਵਿੱਚੋਂ ਛਡਾਉਣਾ ਬਾਬਾ ਅਜੀਤ ਸਿੰਘ ਨੇ ਕਨਗੀ ਧਰ ਦੇ ਪਾਸ ਪਹੁੰਚਣਾ ਉਦੇ ਸਿੰਘ ਨੇ ਉੱਥੇ ਛਿੱਤੀ ਦੇਣੀ ਚਮਕੌਰ ਦੀ ਗੜੀ ਵਿੱਚ ਪਹੁੰਚਣਾ ਰਣ ਆਪਣਾ ਰਣਜੀਤਗੜ੍ਹ ਵਾਲੇ ਸਥਾਨ ਤੇ ਆਸਣ ਲਾਉਣਾ ਤੇ ਜੋ ਗੜੀ ਦਾ ਮਾਲਕ ਸੀ ਉਸਨੇ ਮੁਕਰਨਾ ਜੋਗੀ ਪ੍ਰੀਤਮ ਨੇ ਛੋਟੀ ਤਾਕੀ ਵਿੱਚ ਵੀ ਲੰਘ ਕੇ ਗੜੀ ਵਿੱਚ ਪ੍ਰਵੇਸ਼ ਹੋਣਾ 40 ਸਿੰਘਾਂ ਨੇ ਅੱਠਾ ਮਹੀਨਿਆਂ ਦੇ ਭੁੱਖਿਆਂ ਨੇ ਬਾਜ ਦੀ ਤਰ੍ਹਾਂ ਜੰਗ ਕਰਨ ਮਦਨ ਸਿੰਘ ਤੇ ਕੋਠਾ ਸਿੰਘ ਪਛੜੀਆਂ ਸਰਾਣੀਆਂ ਵਿੱਚੋਂ ਹਰੀ ਜਨਾਂ ਵਿੱਚੋਂ ਪਹਿਲੇ ਪੰਜਾਂ ਵਿੱਚੋਂ ਪਹਿਰੇ ਤੇ ਲੱਗਣਾ ਬਾਈ ਤੇ ਸਿੰਘਾਂ ਨੇ ਚੜ੍ਹਾਈ ਕਰਨੀ ਭਾਈ ਸੰਤ ਸਿੰਘ ਸੰਗਤ ਸਿੰਘ ਦਇਆ ਸਿੰਘ ਧਰਮ ਸਿੰਘ ਤੇ ਮਾਨ ਸਿੰਘ ਇਹਨਾਂ ਪੰਜਾਂ ਦੀ ਬੇਨਤੀ ਪ੍ਰਵਾਨ ਕਰਕੇ ਗੜੀ ਦਾ ਤਿਆਗ ਕਰਨਾ ਸੰਤ ਸਿੰਘ ਤੇ ਸੰਗਤ ਸਿੰਘ ਨੇ ਤੇ ਸ਼ਹੀਦੀ ਦੇਣੀ ਬਾਕੀ ਤਨਾ ਪਿਆਰੇ ਨੇ ਬਾਹਰ ਨਿਕਲਣਾ ਜੋਗੀ ਪ੍ਰੀਤਮ ਨੇ ਗੜੀ ਵਿੱਚੋਂ ਤਾਲੀ ਮਾਰ ਕੇ ਜਾਣਾ ਤੇ ਪੀਰ ਮਾਰ ਕੇ ਤੁਰਕੀਆਂ ਮਸਾਲਾ ਬੁਝਾਉਣੀਆਂ ਮਾਛੂ ਵਾਲੇ ਨੇ ਜੰਗਲਾਂ ਵਿੱਚ ਵਿਚਰਨ ਉੱਥੇ ਜਾ ਕੇ ਚੰਡ ਦਾ ਸਹਣਾਣਾ ਲਾ ਕੇ ਸੋਣਾ ਮਾਨ ਸਿੰਘ ਜੀ ਨੇ ਜਾ ਕੇ ਚਰਨ ਪੋਸ ਲੈਣਾ ਚੌੜ ਬਰਦਾਰ ਸੀ ਉਤੋਂ ਚੋਜੀ ਪ੍ਰੀਤਮ ਜੀ ਨੂੰ ਆਪਣੇ ਗਦੇੜਿਆਂ ਤੇ ਚੁੱਪ ਚਲ ਜਾਣਾ ਤੇ ਗੁਲਾਬੇ ਦੇ ਘਰੇ ਪਹੁੰਚਣਾ ਮੋੜਾ ਸੁੱਟਣੀਆਂ ਨਵੀ ਖਾਂ ਤੇ ਗਣੀ ਖਾਂ ਜਿਹੜੇ ਸੀ ਤੇ ਇਹਨਾਂ ਨੇ ਸ਼ਰਧਾਲੂ ਬਾਣਨਾ ਉੱਚਾ ਪੀਰ ਬਣ ਕੇ ਚੋਜੀ ਪ੍ਰੀਤ ਨੇ ਉਤੋਂ ਨਿਕਲਣਾ ਅਰੇਰੂ ਸਾਹਿਬ ਤੇ ਪਤਾਨੀ ਸਾਹਿਬ ਹੋਰ ਰਸਤੇ ਚਰਨ ਪਾ ਕੇ ਜੀਵਾਂ ਦੀ ਕਲਿਆਣ ਕਰਨੀ ਆਲਮਦੀਰ ਪਹੁੰਚਣਾ ਬਾਬਾ ਮਨੀ ਸਿੰਘ ਦੇ ਛੋਟੇ ਭਾਈ ਨਗਾਈਏ ਜੀ ਤੋਂ ਘੋੜਾ ਲੈ ਕੇ ਸੋ ਅਖਾੜੇ ਨਗਰ ਵਿੱਚ ਪਹੁੰਚਣਾ ਜਿੱਥੇ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਸੋ ਜੰਗਨਸਾਨ ਨਗਰ ਹੈ ਜਿਹੜਾ ਜੋ ਸਤਨੇ ਥਾਂ ਮਾਤਾ ਸੇਵੀ ਜੀ ਸੀ ਉਹਨੇ ਕਲਗੀ ਧਰਨੂ ਦੁੱਧ ਪਿਉਣਾ ਸੱਚੇ ਪਾਤਸ਼ਾਹ ਨੇ ਵਰ ਦੇਣਾ ਕਲਗੀ ਧਰ ਦੇ ਬਚਨਾਂ ਨਾਲ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਜਨਮ ਹੋਣਾ ਇਸ ਤੋਂ ਅੱਗੇ ਖਾਲਸਾ ਜੀ ਹੋਰ ਪਿੰਡਾਂ ਵਿੱਚ ਦੀ ਵਿਚਰ ਕੇ ਲੰਮੇ ਜੱਟਪੂਰੇ ਆਲ ਭਾਗ ਘਰ ਤੀ ਨੂੰ ਲਾ ਕੇ ਤੇ ਕੋਤ ਕਪੂਰੇ ਪਹੁੰਚਣਾ ਕੋਤ ਕਪੂਰੇ ਪਹੁੰਚ ਕੇ ਕਪੂਰੇ ਨੇ ਬੇਮਖ ਹੋਣਾ ਉਹਦੇ ਮੂੰਹ ਤੇ ਖੇਰੇ ਤੂਮੜਾ ਚੜਨਾ ਬਚਨ ਨਿਕਲਣਾ ਢੇਲਵੀ ਪਹੁੰਚ ਕੇ ਨੀਲ ਬਸਤਲੇ ਕੱਪੜੇ ਥਾਰੇ ਤੁਰਕ ਪਠਾਨੀ ਅਮਲ ਗਿਆ ਦੇ ਬਚਨ ਕਹਿਣੇ ਕੌਲ ਨੇ ਮੁਕਰਨਾ ਕਿ ਕਪੂਰੇ ਦੀਆਂ ਜੜਾ ਮੇਰੇ ਪੇਟ ਤੇ ਲੱਗੀਆਂ ਹੋਈਆਂ ਉਹਦੇ ਪੇਟ ਫੱਟਣ ਦਾ ਬਚਨ ਹੋਣਾ ਖੇਰ ਪਰਿਵਾਰ ਨੇ ਮੁਆਫੀ ਮੰਗਣੀ ਇਥੋਂ ਅੱਗੇ ਸੱਚੇ ਪਾਤਸ਼ਾਹ ਦੇ ਫਰਾਨੇ ਦੀ ਟਾਬ ਮੁਖਤਰ ਸਾਹਿਬ ਪਹੁੰਚਣਾ ਤੇ ਟੁੱਟੀ ਗੱ denn ਵਾਸਤੇ ਮਾਤਾ ਪਾ ਘੌਰ ਨੇ ਮਾਹ ਸਿੰਘ ਜੀ ਹੋਣਾ ਨੂੰ ਨਾਲ ਲੈ ਕੇ ਜਾਣਾ ਤੇ ਉਥੋਂ ਦੀਆਂ ਲੋਕਾਂ ਦੇ ਪੰਚਾਇਤਾ ਲੈ ਕੇ ਗੁਰੂ ਸਾਹਿਬ ਨਾਲ ਰਾਜ ਨਾਮੀਆਂ ਦੀਆਂ ਗੱਲਾਂ ਕਰਨੀਆਂ ਜਿਵੇਂ ਅੱਜ ਵੀ ਵਿਚੋਲੇ ਪਾਏ ਫਿਰਦੇ ਐ ਵਿਚੋਲੇ ਵੀ ਉਹ ਪਾਏ ਫਿਰਦੇ ਐ ਜੇਹਰਾਂ ਦੇ ਵਡੇਰਿਆਂ ਨੇ 47 ਦੇ ਵਿੱਚ ਆਪਣੀਆਂ ਫੈਕਟਰੀਆਂ ਨੂੰ ਕੰਮ ਰੱਖਣ ਵਾਸਤੇ ਸਿੱਖ ਕੌਮ ਨੂੰ ਵੇਚਿਆ ਅੱਜ ਵੀ ਉਹਨਾਂ ਲੋਕਾਂ ਦੇ ਪੁੱਤਰ ਭਤੀਜੇ ਵਿਚੋਲੀਆਂ ਕਰਦੇ ਫਿਰਦੇ ਆ ਖਾਲਸਾ ਪੰਥ ਦਾ ਸਮਝੌਤਾ ਕਰਾਉਣ ਵਾਸਤੇ ਕਈ ਲੋਕ ਭੁੱਲੜੇ ਨਾ ਕਿਰਪਾਨ țeੜ ਕੇ ਨਾ ਕਸ਼ਹਰਾ ਤੇਰਾ ਬਾਣੀ ਕੰਠ ਤੇ ਕਿਰਪਾਨ ਦੇ ਫੈਸਲੇ ਕਰਾਉਂਦੇ ਫਿਰਦੇ ਆ ਇਸੇ ਤਰ੍ਹਾਂ ਉਹ ਲੋ ਵੀ ਪਹੁੰਚਾਈਆਂ ਜੋ ਜੀ ਪ੍ਰੀਤ ਨੂੰ ਤਾੜਨਾ ਕਰਨੀ ਉਹ ਤੁਸੀਂ ਗੁਰੂ ਹੋ ਕੇ ਸਿੱਖ ਹੋ ਕੇ ਕਹਿੰਦੇ ਜੀ ਸਿੱਖਾਂ ਜੇ ਸਿੱਖਿਆ ਸਿੱਖਿਆ ਲੈਂਦਾ ਹੁੰਦਾ ਕਿ ਸਿੱਖਿਆ ਦਿੰਦਾ ਹੁੰਦਾ ਜੇ ਸਿੱਖਿਆ ਲੈਂਦਾ ਹੈ ਜਦੋਂ ਅਸੀਂ ਚੱਕੀਆਂ ਪੀਸੀਆਂ ਉਦੋਂ ਤੁਸੀਂ ਕਿੱਥੇ ਸੀ ਜਦੋਂ ਅਸੀਂ ਪੱਤੀ ਤਵੀ ਤੇ ਬੈਠੇ ਹੁਣ ਤੁਹਾਡੇ ਵਡੇਰੇ ਕਿੱਥੇ ਸੀ ਜਦੋਂ ਅਸੀਂ ਪਿੰਜਰੇ ਚ ਬੰਦ ਸੀ ਦਿੱਲੀ ਵਿੱਚ ਨਵੇਂ ਸਰੂਪ ਵਿੱਚ ਉਦੋਂ ਤੁਸੀਂ ਕਿੱਥੇ ਸੀ ਜਦੋਂ ਸਾਜਾ ਮਸੂਮਾ ਨੇ ਕੰਧ ਚ ਖੜੋ ਕੇ ਸੀਂ ਦਿੱਤਾ ਉਦੋਂ ਤੁਹਾਡੇ ਵਡੇਰੇ ਸੰਘੋਤ ਦੇ ਵਾਲੇ ਕਿੱਥੇ ਸੀ ਜਾ ਕਲੇ ਦਾ ਤੁਹਾਡੇ ਕੱਚੇ ਕਿੱਲਾਂ ਦੀ ਸਾਨੂੰ ਕੋਈ ਲੋੜ ਨਹੀਂ ਸਾਹਸ ਜੀ ਉੱਥੋਂ ਵਾਪਸ ਮੁੜਨਾ ਜੋਗੀ ਪ੍ਰੀਤ ਨਾ ਜੀਬੀ ਸਾਹਿਬ ਤੇ ਠਹਿਰਨਾ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਨੇ ਉੱਥੇ ਵੀਰ ਆਸਣ ਤੇ ਹੋ ਕੇ ਤੀਰ ਚਲਾਉਣੇ ਸਿੰਘਾਂ ਨੇ ਵਿਚਾਰ ਕਰਕੇ ਆਪਣੇ ਸੀਸ ਭੇਟਾ ਕਰਨੇ ਜੰਗ ਵਿੱਚ ਮਹਾ ਸਿੰਘ ਨੇ ਟੁੱਟੀ ਬਣਾਉਣੀ ਜੋਗੀ ਪ੍ਰੀਤ ਨੇ ਪਿਆਰਿਆਂ ਦੀ ਸੇਵਾ ਦੇਖ ਕੇ ਪ੍ਰਸੰਨ ਹੋਣਾ ਮੇਰਾ 5000 ਹੀ 10 15 20 25000 ਹੀ ਬਚਨ ਲੈ ਕੇ ਛਾਤੀ ਨਾਲ ਲਾਉਣਾ ਤੇ ਭਾਈ ਮਹਾ ਸਿੰਘ ਨੂੰ ਆਪਣੀ ਗੋਦ ਵਿੱਚ ਰੱਖ ਕੇ ਸਾਹਮਣੇ ਬੈਠ ਕੇ ਬਨਾਲਾ ਪਾੜਨ ਜੇ ਸਾਡੇ ਵਰਗਾ ਹੁੰਦਾ ਤੇ ਕੁਰਸੀ ਮੰਗ ਲੈਂਦਾ ਪਰ ਪੁੱਤਰਾਂ ਦੇ ਦਾਨੀ ਦੀ ਗੋਦ ਚ ਪੈਨੇ ਕਹ ਸਤਿਗੁਰੂ ਜੇ ਤੁਠਿਓ ਤੇ ਕਿਰਪਾ ਕਰਕੇ ਜੋੜ ਦਿਓ ਟੁੱਟੀ ਹੋਈ ਗੰਢ ਲਵੋ ਖਾਲਸਾ ਦੀ ਘੰਡਾਈ ਉੱਥੋਂ ਅੱਗੇ ਸਤਿਗੁਰੂ ਦਮਦਮੇ ਸਾਹ ਪਹੁੰਚੇ ਅੰਮ੍ਰਿਤ ਵਈ ਗੁਰੂ ਕੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਨੇਤ ਰਾਗ ਵਾਲੇ ਕਈਆਂ ਪ੍ਰੇਮੀਏ ਨੂੰ ਅੱਜ ਕੱਲ ਰਾਗ ਵਾਲਾ ਨਾਲ ਸੁਣ ਕੇ ਦਰਦ ਹੁੰਦਾ ਹੈ ਜੋਗੀ ਪ੍ਰੀਤ ਨੇ ਰਾਗ ਮਾਲਾ ਸਮੇਤ ਬਾਣੀ ਉਚਾਰੀ ਹੈ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਰਾਂ ਵਿੱਚ ਬਾਣੀ ਉਚਾਰ ਕੇ ਅਰਤਾਲੀ ਸਿੰਘਾਂ ਨੂੰ ਅਰਥ ਪੜਾਏ ਜਿਨ੍ਹਾਂ ਦੇ ਬਾਬਾ ਮਨੀ ਸਿੰਘ ਸਾਹਿਬ ਜੀ ਸ਼ਹੀਦ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਹੜੀ ਤਖਤ ਦੰਦਵਾ ਸਾਹਿਬ ਤੋਂ ਚੱਲੀ 10 ਪਹਿਲਾ 13 ਮਹਾਤਮਾ ਹੋਇਆ ਬਾਬਾ ਦੀਪ ਸਿੰਘ ਜੀ ਸਾਹਿਬ ਤੋਂ ਪ੍ਰਮੁੱਖ ਸੇਵਾ ਦਾ ਅਭਿਅਤ ਇਸ ਸਾਲ ਦੇ ਸੋ ਖਾਲਸਾ ਜੀ ਉੱਥੇ ਸਤਗੁਰੂ ਗ੍ਰੰਥ ਸਾਹਿਬੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕੀਤੀ 25 ਸਿੰਘਾਂ ਨੂੰ ਕਰਤਾਰਪੁਰ ਭੇਜਿਆ ਧੀਰਮਲ ਨੇ ਮੁਕਰਨਾ ਤਾਨਾ ਮਾਰਨਾ ਸਤਗੁਰੂ ਨੇ ਬਾਬਾ ਮਾਨੀ ਸਿੰਘ ਨੂੰ ਲਖਾਰੀ ਲਾ ਕੇ ਜਿੰਨਾ ਸਮਾਂ ਮੈਂ ਪਹਿਲਾਂ ਦੱਸਕ ਦੱਸਿਆ ਸੰਗਤ ਨੂੰ ਉਹਨੇ ਸਮੇਂ ਵਿੱਚ ਇੱਕ ਕਿਰਪਾ ਕਰਨੀ ਉਥੇ ਲਖਨਸਰ ਬਣਾਉਣਾ ਅਮਰਤ ਦੇ ਬਾਟੇ ਫੜ ਕੇ ਸਰੋਵਰ ਵਿੱਚ ਪਾਉਣੇ ਬੈਲਬੁੱਧਵਾਰਿਆਂ ਨੂੰ ਉਥੇ ਗਵਿੰਦ ਬਣਾਉਣਾ ਤੇ ਖਾਲਸਾ ਜੀ ਅੱਗੇ ਦੱਖਣ ਦੇ ਇਲਾਕੇ ਨੂੰ ਪਿਆਨਾ ਕਰਨਾ ਨੋਰਾਂ ਦੇ ਇਲਾਕੇ ਵਿਚਰਨ ਬਾਜਾਂ ਨੂੰ ਮੋਤ ਖਵਾਉਣੇ ਬਾਜਰੀ ਖਵਾਉਣੀ ਇਹ ਚੋਜੀ ਪ੍ਰੀਤ ਮਲੇ ਕੌਕਾਨ ਹਜੂਰ ਸਾਹਿਬ ਪਹੁੰਚਣਾ ਉੱਥੇ 14 ਮਹੀਨੇ ਰਹਿ ਕੇ ਬਾਬਾ ਨਿਗਾਨ ਸਿੰਘ ਜੀ ਦੇ ਲੰਗਰਸਥਾਨ ਤੇ ਦਸਮਣੀ ਕਥਾ ਪੜਾਉਣੀ ਖਾਲਸੇ ਨੂੰ ਸੋ ਭਾਵੇਂ ਜਾਤ ਦੀ ਕਥਾ ਆਨੰਦਪੁਰ ਸਾਹਿਬ ਵਿੱਚ ਪੜਾਈ ਹੈ ਪੰਜ ਪਿਆਰੇ ਤੇ ਪੰਜ ਮੁਖਤੇ ਤੇ ਜਾਨੀ ਮੋਹਰ ਸਿੰਘ ਜੀ ਵਰਗੇ ਜਿਹੜੇ ਬ੍ਰਹਮ ਗਿਆਨੀ ਸਾਨ ਲਖਾਰੀ ਉਹਨਾਂ ਤੇ ਇੱਥੇ ਕਿਰਪਾਲਤਾ ਕੀਤੀ ਹੈ ਬਾਕੀ ਦਸਵੰਦੀ ਬਾਣੀ ਦੇ ਅਰਥੇ ਚੌਲਾ ਮਹੀਨੇ ਰਹਿ ਕਹਿਜੂਰ ਸਾਹਿਬ ਪੜਾਏ ਨਗੀਨਾ ਘਾਟੋ ਵਾਲੇ ਸਾਂ ਤੇ ਨਗੀਨਾ ਸੁੱਟਣਾ ਸ਼িকার ਘਾਟੋ ਵਾਲੇ ਸਾਂ ਤੇ ਮੂਲੇ ਖਪਰੀ ਦਾ ਉਧਾਰ ਕਰਨਾ ਤੇ ਹੀਰਾ ਘਾਟੋ ਵਾਲਾ ਸ਼িকার ਤੇ ਹੀਰਾ ਸੁੱਟ ਕੇ ਫੇਰ ਪ੍ਰਗਟ ਕਰਨਾ ਬੰਦਾ ਸਿੰਘ ਬਹਾਦਰ ਦੇ ਆਸਥਾਨ ਤੇ ਪਹੁੰਚ ਕੇ ਪੜਗੇ ਤੇ ਦੇਖਣਾ ਤੇ ਉਹਦੇ ਗੁਰੂ ਦੀ ਕਲਿਆਣ ਕਰਨੀ ਜਦੋਂ ਉਹਨੇ ਮਾਨ ਕੀਤਾ ਵੀਰ ਭੇਜੇ ਮੰਜਾ ਨਾ ਉਟਿਆ ਸਤਿਗੁਰੂ ਦੇ ਪਾਸ ਆਇਆ ਮਾਰਨੇ ਪੁੱਛਿਆ ਤੇਰਾ ਨਾਮ ਕੀ ਹੈ ਕਹਿੰਦਾ ਜੀ ਮੇਰਾ ਨਾਮ ਬੰਦਾ ਹੈ ਮਹਾਰਾਜ ਕਹਿੰਦੇ ਬੰਦਿਆਂ ਵਾਲੇ ਕੰਮ ਕਰਿਆ ਹੈ ਕਿਸੇ ਦੀ ਇੱਜਤਲਾ ਦੇਣੀ ਕਰਿਆ ਹੈ ਤਾਂ ਵੈਰੀ ਨਾਲ ਸਤਕਾਰ ਕਰੀਦਾ ਹੈ ਕਿ ਤੂੰ ਕਰਿਆ ਨਹੀਂ ਪੱਗ ਲਾਉਣੀ ਚਾਹੁੰਦਾ ਹੈ ਬੰਦਿਆਂ ਦੇ ਕੰਮ ਨਹੀਂ ਜੀ ਬੰਦਾ ਬਣਾ ਦਿਓ ਜੋਤੀ ਪ੍ਰੀਤਮ ਨੇ ਕਿਰਪਾ ਕਰਨੀ ਸ੍ਰੀ ਸਾਹਿਬ ਗੱਤਰੇ ਵਾਲੀ ਦੇਣੀ ਦਇਆ ਸਿੰਘ ਨੇ ਰੋਕਣਾ ਤੇ ਪੰਜ ਤੀਰ ਦੇਣੇ ਮਹਾਰਾਜ ਨੇ ਪੁੱਛਿਆ ਤੇਰਾ ਗੁਰੂ ਕਿੱਥੇ ਪਿਛਲੇ ਜਨਮ ਦਾ ਕਹਿੰਦਾ ਜੀ ਪਤਾ ਨਹੀਂ ਕਮੀਠ ਦੇ ਦਰਾਫਤਾ ਕਮੀਠ ਉਹਨੂੰ ਕਹਿੰਦੇ ਆ ਤੁੰਮੇ ਵਰਗੇ ਹੁੰਦੇ ਔਰ ਫਾਲ ਜਿਹੜੇ ਸੰਗਤ ਗਈ ਉਹਨਾਂ ਨੇ ਵੇਖਿਆ ਦਾਸ ਕਾ ਵੀ ਤੇਰਾ ਫਿਰਿਆ ਦਰਸ਼ਨ ਉਹ ਕਰਦਾ ਰਿਹਾ ਉਹਦੀ ਚਟਨੀ ਬਣਦੀ ਚੰਗੀ ਸੋ ਖਾਲਸਾ ਜੀ ਉਹ ਕਮੀਠ ਦਾ ਹੱਥ ਤੋੜ ਕੇ ਜੋਗੀ ਪ੍ਰੀਤਮ ਨੇ ਬੰਦੇ ਨੂੰ ਕਹਿਿਆ ਕਿ ਭੰਨ ਜਦੋਂ ਭੰਨਿਆ ਤਾਂ ਕੀੜਾ ਬਣਿਆ ਉਹ ਕਮੀਠ ਦੇ ਫਾਲੀ ਚੋਂ ਉਹ ਗੁੱਦਾ ਖਾਂਦਾ ਵਿਖਾ ਦਿੱਤ ਉਹਦੇ ਗੁਰੂ ਦੀ ਕਲਿਆਣ ਕੀਤੀ ਉਸ ਤੋਂ ਖਾਲਸਾ ਜੀ ਵਾਪਸ ਪੰਜਾਬ ਨੂੰ ਭੇਜਿਆ ਇਥੇ ਸਮਾਣੇ ਆਰ ਕਸਨੌਰੇ ਨੂੰ ਟਾਇਆ ਉਥੇ ਸਤਿਗੁਰ ਦੀ ਗੇ ਰਹਿ ਕੇ 14 ਮਹੀਨੇ ਜੀਵਾਂ ਦੀ ਕਲਿਆਣ ਕਰਕੇ ਉਸ ਤੋਂ ਭਾਵੇਂ ਜ਼ਿਆਦਾ ਸਮਾਂ ਰਿਹਾ ਪਰ 14 ਮਹੀਨੇ ਚ ਦਸ ਲਈ ਬਾਣੀ ਦੇ ਅਰਥ ਕਰਵਾ ਦਿੱਤੇ ਤੇ 1700 ਪੈਠ ਵਿਕਰਮੀ ਇਕਾਤਕ ਸੁਦੀ ਪੰਜਵੀਂ ਵਾਲੇ ਦਿਨ ਸਤਖੰਡ ਨੂੰ ਪਿਆਨਾ ਕਾਤਕ ਸੁਦੀ ਦੂਜ ਨੂੰ ਗੋਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਹੈ ਤੇ ਕਾਤਕ ਸੁਦੀ ਪੰਜਵੀਂ ਵਾਲੇ ਦਿਨ ਪਿਆਨਾ ਕੀਤਾ ਇਹ ਮੇਰੇ ਤੋਜੀ ਪ੍ਰੀਤਮ ਜੀ ਨੇ ਖਾਸ ਤਨੂੰ ਮਹਾਨ ਦੇਣ ਦਿੱਤੀ ਆ ਖਾਲਸਾ ਜੀ ਆਪਣਾ ਰੂਪ ਬਖਸ਼ਿਆ ਹੈ ਉਹਦਾ ਰੂਪ ਬਣ ਕੇ ਗੁਣਾਂ ਦੇ ਸਹੇਦੋ ਕੇ ਵੈਰੀਆਂ ਨਾਲ ਟੱਕਰਾਂ ਕਰੀਏ